ਮਾਮਲਾ ਨਕੋਦਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਲੜਕੀ ਨੂੰ ਬੰਦ ਕਮਰੇ ਦੇ ਵਿੱਚ ਹਵਸ ਦਾ ਸ਼ਿਕਾਰ ਬਣਾਇਆ ਗਿਆ। ਇਸ ਮਾਮਲੇ ਦੇ ਸੰਬੰਧ ਦੇ ਵਿੱਚ ਜਦੋਂ ਨਕੋਦਰ ਸਿਟੀ ਥਾਣਾ ਮੁਖੀ ਹਰਜਿੰਦਰ ਕੌਰ ਨੇ ਜਾਣਕਾਰੀ ਦਿੱਤੀ ਤਾਂ ਉਹਨਾਂ ਦੱਸਿਆ ਕਿ ਉਹਨਾਂ ਨੂੰ ਇੱਕ ਲੜਕੀ ਨੇ ਆ ਕੇ ਸ਼ਿਕਾਇਤ ਕੀਤੀ ਸੀ ਕਿ ਉਸ ਦੇ ਨਾਲ ਨਕੋਦਰ ਦੇ ਮੁਹੱਲਾ ਗੁਰੂ ਨਾਨਕਪੁਰਾ ਦੇ ਰਹਿਣ ਵਾਲੇ ਗੋਰਾ ਨਾਮ ਦੇ ਨੌਜਵਾਨ ਨੇ ਜ਼ਬਰਦਸਤੀ ਸ਼ਾਰੀਰਿਕ ਸੰਬੰਧ ਬਣਾਏ ਨੇ। ਜਦੋਂ ਉਸ ਦੇ ਨਾਲ ਇਹ ਨੌਜਵਾਨ ਗਲਤ ਹਰਕਤਾਂ ਕਰ ਰਿਹਾ ਸੀ ਤਾਂ ਗੋਰੇ ਦੀ ਮਾਤਾ ਊਸ਼ਾ ਅਤੇ ਹੋਰ ਵੀ ਮੈਂਬਰ ਮੌਜੂਦ ਸਨ। ਫਿਲਹਾਲ ਪੁਲਿਸ ਨੇ ਗੋਰੇ ਦੇ ਸਮੇਤ ਪੰਜ ਮੈਂਬਰਾਂ ਦੇ ਉੱਤੇ ਮਾਮਲਾ ਦਰਜ ਕੀਤਾ ਹੈ ਅਤੇ ਗੋਰੇ ਦੀ ਮਾਤਾ ਊਸ਼ਾ ਨੂੰ ਕਾਬੂ ਕਰ ਲਿਆ ਹੈ ਅਤੇ ਬਾਕੀ ਦੋਸ਼ੀਆਂ ਦੀ ਭਾਲ ਜਾਰੀ ਹੈ, ਕਿਉਂਕਿ ਉਹ ਮੌਕੇ ਤੋਂ ਫਰਾਰ ਹੋ ਗਏ।
ਮੈਮ, ਕੀ ਮਾਮਲਾ ਜੀ ਇਹ?
ਅੱਜ ਸਾਡੇ ਕੋਲ ਅਮ, ਮਤਲਬ sub inspector madam Amandeep Kaur Malli ਜਿਹੜੇ ਹਾਜ਼ਰ ਥਾਣਾ ਸੀਗੇ, then ਉਹਨਾਂ ਕੋਲ ਇੱਕ ਕੰਪਲੇਨੈਂਟ ਆਈ, ਜਿਹਨੇ ਅ, ਮਤਲਬ ਆ ਕੇ ਆਪਣਾ ਬਿਆ- ਬਿਆਨ ਲਿਖਵਾਇਆ, ਜਿਹਨੇ ਆਪਣੇ ਬਿਆਨਾਂ ਦੇ ਵਿੱਚ ਦੱਸਿਆ ਕਿ ਇੱਕ ਨਕੋਦਰ ਦੇ ਹੀ ਵਸਨੀਕ ਨੇ ਅ, ਗੋਰਾ ਪੁੱਤਰ ਬਲਦੇਵ ਸਿੰਘ ਵਾਸੀ ਗੁਰੂ ਨਾਨਕਪੁਰਾ ਮਹੱਲਾ, ਜਿਹੜਾ ਉਹ ਮਤਲਬ ਉਸ ਬੰਦੇ ਨੇ ਉਹਦੇ ਨਾਲ ਜਿਹੜਾ ਰੇਪ ਕੀਤਾ ਉਹਦੀ ਮਰਜ਼ੀ ਤੋਂ ਬਗੈਰ ਉਹਦੇ ਘਰ ਦੇ ਵਿੱਚ ਉਹਦੇ ਘਰ ਦੇ ਵਿੱਚ ਉਸ ਵੇਲੇ ਉਹਦਾ ਗੋਰੇ ਦਾ ਬ੍ਰਦਰ ਬੰਟੀ, ਭੈਣ ਗੀਤਾ, ਦੂਜੀ ਭੈਣ ਜੋਤੀ ਤੇ ਉਹਦੀ ਮਾਤਾ ਊਸ਼ਾ ਜਿਹੜੀ ਮੌਜੂਦ ਸੀਗੀ। ਉਹਨੇ ਕੁੰਡੀ ਲਾ ਕੇ ਉਹਦੇ ਨਾਲ ਉਹਦੀ ਮਰਜ਼ੀ ਤੋਂ ਖਿਲਾਫ ਜਿਹੜਾ ਉਹਦੇ ਰੇਪ ਕੀਤਾ ਹੈ। ਐਂਡ ਜਦੋਂ ਉਹਦੇ ਨਾਲ ਜਦੋਂ ਰੂਮ ਤੋਂ ਬਾਹਰ ਆਉਂਦੀ ਹੈ, ਉਹਨਾਂ ਦੇ ਘਰਦਿਆਂ ਨੇ ਦੱਸਿਆ ਕਿ ਮੈਂ ਰੌਲਾ ਪਾਇਆ, ਤੁਸੀਂ ਮੈਨੂੰ ਛੁਡਾਇਆ ਕਿਉਂ ਨਹੀਂ? Then ਉਹਦਾ ਇਹ ਕਹਿਣ ਦਾ ਸੀਗਾ ਕਿ ਜਿਹੜੀ ਗੋਰੇ ਦੀ ਮਾਤਾ ਊਸ਼ਾ ਹੈਗੀ ਆ, ਉਹਨਾਂ ਦਾ ਕਹਿਣਾ ਵੀ ਇਹ ਗੱਲਾਂ ਨਾਰਮਲ ਹੁੰਦੀਆਂ ਤੇ ਮਤਲਬ ਇੱਕ ਸਾਜ਼ਿਸ਼ ਦੇ ਤਹਿਤ ਕਿ ਉਹਨਾਂ ਨੇ ਉਹਨਾਂ ਨਾਲ ਰੇਪ ਕਰਵਾਇਆ।
ਮੈਮ, ਇਹਦੇ ਵਿੱਚ ਜਿਹੜੇ ਹੈਗੇ ਦੋਸ਼ੀ ਹੈਗੇ ਆ, ਕਿੰਨੇ ਫੜੇ ਗਏ ਆ?
ਪੰਜ ਦੋਸ਼ੀ ਟੋਟਲ ਹੈਗੇ ਆ ਜੀ। ਪੰਜਾਂ ਦੇ ਵਿੱਚੋਂ ਇੱਕ ਜਿਹੜੀ ਗੋਰੇ ਦੀ ਮਾਤਾ ਹੈ ਜਿਹੜੀ ਗ੍ਰਿਫਤਾਰ ਆ ਤੇ ਬਾਕੀ ਦੋਸ਼ੀ ਜਿਹੜੇ ਘਰ ਤੋਂ ਫਰਾਰ ਹੋਏ ਹੋਏ ਆ। ਉਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕਰਕੇ ਜਿਹੜੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਮੈਮ, ਕੀ ਕਾਰਵਾਈ ਕੀਤੀ ਗਈ?
ਇੱਥੇ ਜੀ ਅਸੀਂ ਅੰਡਰ ਸੈਕਸ਼ਨ ਤਿੰਨ ਸੌ ਛਿਹੱਤਰ, ਪੰਜ ਸੌ ਛੇ, ਇੱਕ ਸੌ ਵੀਹ ਬੀ ਆਈ ਪੀ ਸੀ, ਤਿੰਨ ਚਾਰ ਪੰਜ ਛੇ ਪੌਕਸੋ ਐਕਟ ਜਿਹੜੇ ਦੇ ਤਹਿਤ ਮੁਕੱਦਮਾ ਦਰਜ ਕੀਤਾ ਹੈ।
ਤੇ ਮੈਮ, ਲੜਕੀ ਜਿਹੜੀ ਹੈਗੀ ਨਾਬਾਲਗ ਹੈਗੀ ਹੈ?
ਲੜਕੀ ਜਿਸ ਵੇਲੇ ਦੱਸ ਇਸ ਟਾਈਮ ਲੜਕੀ ਦੀ ਏਜ ਪੂਰੀ ਹੋ ਚੁੱਕੀ ਹੈ, ਲੜਕੀ ਬਾਲਗ ਹੈਗੀ ਹੈ, ਬਟ ਜਦੋਂ ਦਾ ਉਹ ਦੱਸਦੇ ਆ ਕਿ ਦੋ ਤਿੰਨ ਮਹੀਨੇ ਪਹਿਲਾਂ ਦੀ ਗੱਲ ਹੈਗੀ ਕਿ ਜਦੋਂ ਉਹਦੇ ਨਾਲ ਇਹ ਸਭ ਵਾਕਿਆ ਹੋਇਆ, ਉਦੋਂ ਉਹ ਲੜਕੀ ਨਾਬਾਲਗ ਸੀਗੀ, ਤਾਂ ਕਰਕੇ ਤੇ ਪੌਕਸੋ ਐਕਟ ਲਗਾਇਆ।
ਤੇ ਮੈਮ, ਇਹ ਨਹੀਂ ਇਹਨਾਂ ਨੂੰ ਪੁੱਛਿਆ ਗਿਆ ਕਿ ਉਦੋਂ ਕਿਉਂ ਨਹੀਂ ਇਹਨਾਂ ਨੇ ਕੰਪਲੇਂਟ ਕੀਤੀ?
ਉਹ ਕਹਿੰਦੇ ਅਹ ਪੁੱਛਿਆ ਗਿਆ ਸੀਗਾ ਜੀ ਵੀ ਤੁਸੀਂ ਉਦੋਂ ਕੰਪਲੇਂਟ ਕਿਉਂ ਨਹੀਂ ਕੀਤੀ? ਜਦ ਉਹਦਾ ਇਹ ਕਹਿਣਾ ਸੀਗਾ ਕਿ ਉਸ ਵੇਲੇ ਮੈਂ ਘਬਰਾ ਗਈ ਸੀ, ਕਿ ਇਹਨਾਂ ਨੇ ਇਹਨੂੰ ਧਮਕੀਆਂ ਵੀ ਦਿੱਤੀਆਂ ਸੀ ਵੀ ਜੇ ਤੂੰ ਕਿਤੇ ਬਾਹਰ ਗੱਲ ਕੀਤੀ ਤਾਂ ਹੀ ਪੰਜ ਸੌ ਛੇ ਸੈਕਸ਼ਨ ਲਗਾਈ।
ਠੀਕ।
ਜਲੰਧਰ ਤੋਂ ਦਵਿੰਦਰ ਸਿੰਘ ਦੀ ਰਿਪੋਰਟ, S M Z news.